ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ, ਅਨੂਪ ਰਾਮਦਾਸਪੁਰ। ਹਰ ਹਾ ਕਸਮਲ ਜਾਈਐ ਨਾਇ ਰਾਮਦਾਸ ਸਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਭੁੱਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਭੁੱਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ।
ਆਪਣੇ ਕਾਜ ਕੋ ਕਿਉ ਅਲਕਾਈਐ, ਜਿਤ ਸਿਮਰਨ ਦਰਗਹਿ ਮੁਖ ਉਜਲ, ਸਦਾ ਸਦਾ ਸੁਖ ਪਾਈਐ। ਰਹਾਉ। ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਭਾਵੈ। ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਉਨੱਤੀ ਅੰਗ ਦੇ ਉੱਤੇ ਸੁਭਾਇਮਾਨ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰ ਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਹੋਇਆ। ਭੁੱਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਇੱਥੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹੈ, ਅਸੀਂ ਕਈ ਵਾਰੀ ਗੁਰਦੁਆਰਾ ਸਾਹਿਬ ਆਉਣ ਤੋਂ ਸੰਗ ਲੱਗਦੀ ਹੈ ਸਾਨੂੰ। ਜਿਹੜੇ ਕਦੇ ਗੁਰਦੁਆਰਾ ਸਾਹਿਬ ਨਹੀਂ ਆਏ, ਜਿੱਦੇ ਉਹ ਇੱਕ ਦਿਨ ਆ ਜਾਂਦੇ ਆ, ਫਿਰ ਉਹਨਾਂ ਨੂੰ ਸੰਗ ਲੱਗੀ ਜਾਂਦੀ ਹੈ ਕਿ ਮੈਨੂੰ ਲੋਕ ਕੀ ਕਹਿਣਗੇ। ਪਰ ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਭੁੱਖੇ ਖਾਵਤ ਲਾਜ ਨਾ ਆਵੇ।
ਕਹਿੰਦੇ ਜੇ ਕਿਸੇ ਬੰਦੇ ਨੂੰ ਭੁੱਖ ਲੱਗ ਰਹੀ ਹੋਵੇ, ਇੱਕ ਦਿਨ ਦੋ ਦਿਨ ਹੋ ਗਏ ਪ੍ਰਸ਼ਾਦਾ ਨਾ ਮਿਲਿਆ ਹੋਵੇ, ਉਹਨੂੰ ਕਹਿੰਦੇ ਜਦੋਂ ਪ੍ਰਸ਼ਾਦਾ ਮਿਲਣਾ ਉਹਨੂੰ ਫਿਰ ਉਹਦੇ 'ਚ ਸ਼ਰਮ ਨਹੀਂ ਆਉਣੀ। ਭੁੱਖੇ ਖਾਵਤ ਲਾਜ ਨਾ ਆਵੇ, ਕਹਿੰਦੇ ਉਹਨੂੰ ਕੋਈ ਸ਼ਰਮ ਨਹੀਂ, ਉਹਨੇ ਫਟਾਫਟ ਪ੍ਰਸ਼ਾਦਾ ਛਕ ਲੈਣਾ। ਕਹਿੰਦੇ ਗੁਰਦੁਆਰਾ ਸਾਹਿਬ ਆਉਣ ਵਾਲਿਓ ਤੁਸੀਂ ਕਹਿੰਦੇ ਕਿਉਂ ਸੰਗਦੇ ਹੋ? ਤਿਉ ਹਰ ਜਨ ਹਰ ਗੁਣ ਗਾਵੇ। ਕਹਿੰਦੇ ਉਹਦੇ ਵਾਂਗ ਤੁਸੀਂ ਵੀ ਕਹਿੰਦੇ ਪਰਮਾਤਮਾ ਦੇ ਗੁਣ ਗਾਓ, ਤੁਸੀਂ ਵੀ ਸੰਗੋ ਨਾ, ਤੁਹਾਨੂੰ ਵੀ ਸ਼ਰਮ ਕਾਹਦੀ? ਕਹਿੰਦੇ ਭੁੱਖੇ ਖਾਵਤ ਲਾਜ ਨਾ ਆਵੇ। ਭੁੱਖੇ ਬੰਦੇ ਨੂੰ ਜਦੋਂ ਪ੍ਰਸ਼ਾਦਾ ਮਿਲਦਾ ਉਹਨੂੰ ਕਹਿੰਦੇ ਕੋਈ ਸੰਗ ਨਹੀਂ, ਸ਼ਰਮ ਨਹੀਂ, ਫਟਾਫਟ ਉਹਨੇ ਖਾ ਲੈਣਾ। ਇਸੇ ਤਰ੍ਹਾਂ ਕਹਿੰਦੇ ਤੁਸੀਂ ਵੀ ਪਰਮਾਤਮਾ ਦਾ ਨਾਮ ਇਸੇ ਤਰ੍ਹਾਂ ਜਪੋ, ਕਦੇ ਵੀ ਸੰਗੋ ਨਾ। ਤਿਉ ਹਰ ਜਨ ਹਰ ਗੁਣ ਗਾਵੇ। ਕਹਿੰਦੇ ਪਰਮਾਤਮਾ ਦੇ ਗੁਣ ਇਸੇ ਤਰ੍ਹਾਂ ਹੀ ਗਾਉਣੇ ਚਾਹੀਦੇ ਨੇ। ਆਪਣੇ ਕਾਜ ਕੋ ਕਿਉ ਅਲਕਾਈਐ। ਕਹਿੰਦੇ ਇਹ ਤੁਹਾਡਾ ਆਪਣਾ ਕਾਜ ਹੈ, ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਗੁਰਬਾਣੀ ਦਾ ਜਾਪ ਕਰਨਾ, ਵਾਹਿਗੁਰੂ ਮੰਤਰ ਜਪਣਾ। ਆਪਣੇ ਕਾਜ ਕੋ ਕਿਉ ਅਲਕਾਈਐ, ਕਹਿੰਦੇ ਕਿਉਂ ਆਲਸ ਸਿੱਟਿਆ ਤੈਂ? ਆਲਸ ਨਾ ਕਰ, ਆਪਣੇ ਕੰਮ ਵਾਸਤੇ ਆਲਸ ਕਿਉਂ ਕਰਦਾ? ਗੁਰੂ ਸਾਹਿਬ ਨੇ ਕਿਹਾ ਬੁਰੇ ਕਾਮ ਕਾ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਬੁਰਾ ਕੰਮ ਹੈ ਉਦੋਂ ਤੇ ਬੰਦਾ ਭੱਜ ਕੇ ਜਾਂਦਾ ਮਾੜੇ ਕੰਮ ਵਾਸਤੇ, ਤੇ ਜਦੋਂ ਨਾਮ ਜਪਣ ਦਾ ਵੇਲਾ ਉਦੋਂ ਕਹਿੰਦੇ ਆਲਸ ਆ ਜਾਂਦਾ। ਆਪਣੇ ਕਾਜ ਕੋ ਕਿਉਂ ਅਲਕਾਈਐ, ਕਹਿੰਦੇ ਆਪਣੇ ਕੰਮ ਵਾਸਤੇ ਆਲਸ ਕਿਉਂ ਕਰਦਾ? ਜਿਤ ਸਿਮਰਨ ਦਰਗਹਿ ਮੁਖ ਉਜਲ, ਸਦਾ ਸਦਾ ਸੁਖ ਪਾਈਐ। ਕਹਿੰਦੇ ਤੇ ਪਰਮਾਤਮਾ ਦਾ ਸਿਮਰਨ ਐਸਾ ਹੈ, ਜਿਹੜੇ ਬੰਦੇ ਨੇ ਵੀ ਸਿਮਰਨ ਕੀਤਾ ਕਹਿੰਦੇ ਉਹ ਬਹੁਤ ਮਹਾਨ ਬਣ ਗਿਆ। ਜਿਤ ਸਿਮਰਨ ਦਰਗਹਿ ਮੁਖ ਉਜਲ, ਕਹਿੰਦੇ ਉਹਦਾ ਮੁਖ ਉਜਲਾ, ਮੂੰਹ ਸੋਹਣਾ ਹੋ ਜਾਣਾ ਦਰਗਾਹ ਦੇ ਵਿੱਚ, ਸਦਾ ਸਦਾ ਸੁਖ ਪਾਈਐ। ਕਹਿੰਦੇ ਹਮੇਸ਼ਾ ਹੀ ਉਹਦੀ ਜ਼ਿੰਦਗੀ 'ਚ ਸੁੱਖ ਰਹਿੰਦਾ, ਸਦਾ ਸਦਾ। ਸਦਾ ਸਦਾ ਦਾ ਭਾਵ ਕਿ ਕਦੇ ਵੀ ਉਹ ਬੰਦਾ ਦੁਖੀ ਨਹੀਂ ਹੁੰਦਾ ਜਿਹੜਾ ਇਨਸਾਨ ਵਾਹਿਗੁਰੂ ਦਾ ਨਾਮ ਜਪਦਾ। ਜਿਨ੍ਹਾਂ ਜਿਨ੍ਹਾਂ ਨੇ ਜਪਿਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਹਨਾਂ ਦਾ ਨਾਮ ਆ ਗਿਆ। ਜਿਤ ਸਿਮਰਨ ਦਰਗਹਿ ਮੁਖ ਉਜਲ, ਸਦਾ ਸਦਾ ਸੁਖ ਪਾਈਐ। ਰਹਾਉ। ਹੁਣ ਗੁਰੂ ਸਾਹਿਬ ਨਾਲ ਉਦਾਹਰਣਾਂ ਦਿੰਦੇ ਆ ਜੀ, ਕਹਿੰਦੇ ਮਾੜੇ ਬੰਦੇ ਵੀ ਤੇ ਆਪਣਾ ਕੰਮ ਕਰਦੇ ਆ, ਕਹਿੰਦੇ ਫਿਰ ਤੁਸੀਂ ਚੰਗਾ ਕੰਮ ਕਰਨ ਵਾਸਤੇ ਕਿਉਂ ਪਿੱਛੇ ਹਟਦੇ ਹੋ? ਇੱਥੇ ਗੁਰੂ ਅਰਜਨ ਸਾਹਿਬ ਬਾਰੇ ਕਹਿੰਦੇ ਜਿਉ ਕਾਮੀ ਕਾਮ ਲੁਭਾਵੈ, ਕਹਿੰਦੇ ਜਿਹੜਾ ਕਾਮ ਵਾਸ਼ਨਾ ਦੇ ਵਿੱਚ ਰਚਿਆ ਹੋਇਆ ਮਨੁੱਖ ਹੈ, ਜਿਹੜਾ ਕਾਮੀ ਪੁਰਸ਼ ਹੈ, ਉਹ ਕਹਿੰਦੇ ਆਪਣਾ ਕਾਮ ਵਾਸ਼ਨਾ ਵਾਲਾ ਕੰਮ ਨਹੀਂ ਛੱਡਦਾ। ਕਹਿੰਦੇ ਫਿਰ ਤੂੰ ਕਿਉਂ ਆਪਣੇ ਗੁਰੂ ਨੂੰ ਛੱਡ ਬੈਠਿਆ? ਤੂੰ ਤੇ ਕਹਿੰਦੇ ਫਿਰ ਉਹਦੇ ਨਾਲੋਂ ਵੀ ਭੈੜਾ ਹੋ ਗਿਆ, ਕਿਉਂਕਿ ਉਹਨੇ ਮਾੜਾ ਕੰਮ ਨਹੀਂ ਛੱਡਿਆ ਆਪਣਾ, ਉਹਦਾ ਨਿੱਤ ਦਾ ਕੰਮ ਮਾੜਾ ਹੈ, ਤੇ ਤੂੰ ਗੁਰੂ ਦਾ ਸਿਮਰਨ ਕਿਉਂ ਛੱਡ ਬੈਠਿਆ? ਕਹਿੰਦੇ ਤਿਉ ਹਰ ਦਾਸ ਹਰ ਜਸ ਭਾਵੈ। ਕਹਿੰਦੇ ਪਰਮਾਤਮਾ ਨੂੰ ਤੇ ਉਹ ਭਾਉਣਾ ਜੇ ਤੂੰ ਵਧੀਆ ਕੰਮ ਕਰੇਗਾ, ਜੇ ਤੂੰ ਸਿਮਰਨ ਕਰੇਗਾ, ਜੇ ਤੂੰ ਵਾਹਿਗੁਰੂ ਵਾਹਿਗੁਰੂ ਕਰੇਗਾ, ਜੇ ਤੂੰ ਅੱਲਾ ਅੱਲਾ ਕਰੇਗਾ, ਜੇ ਤੂੰ ਰਾਮ ਰਾਮ ਕਰੇਗਾ, ਕਹਿੰਦੇ ਪਰਮਾਤਮਾ ਨੂੰ ਇਹ ਚੀਜ਼ ਭਾਉਣੀ ਹੈ, ਇਹ ਚੀਜ਼ ਸੋਹਣੀ ਲੱਗਣੀ ਹੈ। ਤਿਉ ਹਰ ਦਾਸ ਹਰ ਜਸ ਭਾਵੈ, ਉਹਦਾ ਜਸ ਕਰੇਗਾ ਤਾਂ ਚੰਗਾ ਲੱਗਣਾ। ਨਾਲੇ ਫਿਰ ਗੁਰੂ ਸਾਹਿਬ ਨੇ ਕਿਹਾ ਜਿਉ ਮਾਤਾ ਬਾਲ ਲਪਟਾਵੇ। ਕਹਿੰਦੇ ਜਿਵੇਂ ਛੋਟਾ ਜਿਹਾ ਬੱਚਾ ਹੁੰਦਾ ਮਾਂ ਦੀ ਗੋਦੀ 'ਚ, ਕਹਿੰਦੇ ਮਾਂ ਸਾਰਾ ਦਿਨ ਉਹਦੇ ਵਿੱਚ ਚੰਬੜ ਕੇ ਰਹਿੰਦੀ ਹੈ, ਭਾਵ ਕਿ ਉਹਦੇ ਨਾਲ ਪਿਆਰ ਕਰਦੀ ਹੈ। ਕਹਿੰਦੇ ਇਸੇ ਤਰ੍ਹਾਂ ਤੁਸੀਂ ਪਰਮਾਤਮਾ ਨਾਲ ਵੀ ਪਿਆਰ ਕਰੋ, ਜਿਵੇਂ ਮਾਂ ਆਪਣੇ ਪੁੱਤ ਨਾਲ, ਧੀ ਨਾਲ ਪਿਆਰ ਕਰਦੀ ਹੈ, ਕਹਿੰਦੇ ਇਸੇ ਤਰ੍ਹਾਂ ਤੁਸੀਂ ਪਰਮਾਤਮਾ ਨਾਲ ਪਿਆਰ ਕਰੋ, ਕਿਉਂਕਿ ਪਰਮਾਤਮਾ ਹੀ ਰੱਬ ਵੀ ਸਾਡਾ ਪਿਤਾ ਹੈ, ਉਹੀ ਸਾਡੀ ਮਾਂ ਹੈ, ਉਹੀ ਸਾਡਾ ਭੈਣ ਭਰਾ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਕਹਿੰਦੇ ਤੂੰ ਸੱਚੇ ਪਾਤਸ਼ਾਹ ਸਾਰਾ ਕੁਝ ਮੇਰਾ ਤੂੰ ਹੈ। ਤੇ ਫਿਰ ਅਸੀਂ ਉਸ ਪਰਮਾਤਮਾ ਨੂੰ ਜਦੋਂ ਆਪਣਾ ਪਿਤਾ ਸਮਝ ਲਿਆ, ਆਪਣੀ ਮਾਂ ਸਮਝ ਲਿਆ, ਫਿਰ ਉਹਦੇ ਤੋਂ ਅਸੀਂ ਮੁਖ ਕਿਉਂ ਮੋੜ ਲਿਆ? ਤਿਉ ਗਿਆਨੀ ਨਾਮ ਕਮਾਵੇ। ਕਹਿੰਦੇ ਜਿਹੜਾ ਗਿਆਨੀ, ਗਿਆਨੀ ਇਹ ਨਹੀਂ ਹੁੰਦਾ ਕਿ ਜਿਹਨੇ ਅੰਮ੍ਰਿਤ ਛਕ ਲਿਆ, ਵੱਡੀ ਪੱਗ ਬੰਨ੍ਹ ਲਈ, ਉਹ ਗਿਆਨੀ ਬਣ ਗਿਆ। ਨਹੀਂ, ਜਿਸ ਬੰਦੇ ਨੇ ਗੁਰੂ ਤੋਂ ਗਿਆਨ ਲੈ ਲਿਆ, ਉਹ ਚਾਹੇ ਕੋਈ ਵੀ ਹੈ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਾਰਸੀ ਹੈ, ਕੋਈ ਹੈ ਚਾਹੇ, ਕਹਿੰਦੇ ਜਿਹਨੇ ਗੁਰੂ ਤੋਂ ਗਿਆਨ ਲੈ ਲਿਆ ਨਾ, ਗਿਆਨ ਦੇ ਕਰਕੇ ਉਹ ਗਿਆਨੀ ਹੈ। ਜੇ ਗਿਆਨ ਹੈ ਨਹੀਂ, ਕੱਲਾ ਅੰਮ੍ਰਿਤ ਛਕ ਲਿਆ, ਕਦੇ ਗੁਰਦੁਆਰੇ ਨਹੀਂ ਗਿਆ, ਕਹਿੰਦੇ ਉਹਨੂੰ ਗਿਆਨੀ ਕਿਵੇਂ ਕਹਿ ਦਿਆਂਗੇ? ਤੇ ਉਹ ਗਿਆਨੀ ਨਾਮ ਕਮਾਵੇ। ਕਹਿੰਦੇ ਉਹ ਫਿਰ ਨਾਮ ਦੀ ਕਮਾਈ ਕਰਦਾ, ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਜਿਹਨੇ ਗੁਰੂ ਤੋਂ ਗਿਆਨ ਲੈ ਲਿਆ, ਕਹਿੰਦੇ ਉਹ ਫਿਰ ਨਾਮ ਦੀ ਕਮਾਈ ਕਰਦਾ। ਗੁਰ ਪੂਰੇ ਤੇ ਪਾਵੈ। ਕਹਿੰਦੇ ਫਿਰ ਗੁਰੂ ਦੇ ਤੋਂ ਦੀ ਉਹ ਪਾਇਆ ਜਾਂਦਾ, ਗੁਰ ਪੂਰੇ ਤੇ ਪਾਵੈ, ਉਹ ਪੂਰੇ ਗੁਰੂ ਨੂੰ ਆਪਣੇ ਹਿਰਦੇ 'ਚ ਪਾ ਲੈਂਦਾ ਹੈ। ਪੂਰਾ ਗੁਰੂ ਕਿਹੜਾ ਜੀ ਸਾਡੇ ਵਾਸਤੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੂਰੀ ਹੈ। ਕਿੰਨੇ ਵਾਰੀ ਆਪਾਂ ਨੇ ਗੱਲ ਕੀਤੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਆ ਉਹ ਸਾਡੇ ਵਾਸਤੇ ਸੰਪੂਰਨ ਹੈ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਹਦੇ ਗੁਣ ਗਾਈਏ ਅਸੀਂ। ਗੁਰ ਪੂਰੇ ਤੇ ਪਾਵੈ, ਉਹਨੇ ਪੂਰੇ ਗੁਰੂ ਨੂੰ ਆਪਣੇ ਹਿਰਦੇ 'ਚ ਹੀ ਪਾ ਲਿਆ। ਜਨ ਨਾਨਕ ਨਾਮ ਧਿਆਵੈ, ਕਹਿੰਦੇ ਜਿਹੜਾ ਪਰਮਾਤਮਾ ਦਾ ਜਨ ਬਣ ਜਾਂਦਾ ਨਾ ਜੀ, ਉਹ ਫਿਰ ਪਰਮਾਤਮਾ ਦਾ ਨਾਮ ਹਮੇਸ਼ਾ ਹੀ ਧਿਆਉਂਦਾ ਹੈ। ਅੱਠੇ ਪਹਿਰ ਉਸ ਪਰਮਾਤਮਾ ਨੂੰ ਯਾਦ ਰੱਖਦਾ ਜਿਹੜਾ ਪਰਮਾਤਮਾ ਦਾ ਬਣ ਗਿਆ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।